ਪਿਆਰੇ ਦਰਸ਼ਕੋ, ਇਹ ਹੈ ਸਾਡੇ ਸਕੂਲ ਦੀ ਵਿਦਿਆਰਥਣ ਰਾਣੀ, ਜਿਸ ਨੇ ਪਿਛਲੇ ਦਿਨੀਂ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਆਏ 10ਵੀਂ ਜਮਾਤ ਦੇ ਨਤੀਜਿਆਂ ਦੇ ਵਿੱਚੋਂ ਪੂਰੇ ਪੰਜਾਬ ਦੇ ਵਿੱਚੋਂ 14ਵਾਂ ਸਥਾਨ ਹੈ ਜਿਹੜਾ ਉਹ ਪ੍ਰਾਪਤ ਕੀਤਾ ਹੈ ਤੇ ਮੈਰਿਟ ਲਿਸਟ ਦੇ ਵਿੱਚ ਆਪਣਾ ਨਾਮ ਦਰਜ ਕੀਤਾ ਹੈ। ਮਾਨਸਾ ਜ਼ਿਲ੍ਹੇ ਦੇ ਵਿੱਚੋਂ ਮੈਰਿਟ ਲਿਸਟ ਦੇ ਵਿੱਚ ਚਾਰ ਵਿਦਿਆਰਥੀ ਜਿਹੜੇ ਆਏ ਨੇ ਤੇ ਉਹਨਾਂ ਵਿੱਚੋਂ ਇੱਕ ਹੈ ਰਾਣੀ ਪੁੱਤਰੀ ਸ਼੍ਰੀ ਸੁਲਤਾਨ ਸਿੰਘ। ਬਹੁਤ ਹੀ ਹੋਣਹਾਰ, ਨਿਮਰ ਸੁਭਾਅ ਦੀ ਵਿਦਿਆਰਥਣ ਹੈ ਇਹ ਲੜਕੀ ਔਰ ਪੜ੍ਹਾਈ ਦੇ ਵਿੱਚ ਬੇਹੱਦ ਹੁਸ਼ਿਆਰ, ਜਿਸ ਨੇ ਇਹਨਾਂ ਚਾਰੇ ਵਿਦਿਆਰਥੀਆਂ ਦੇ ਵਿੱਚੋਂ ਸਭ ਤੋਂ ਵੱਧ ਨੰਬਰ ਪ੍ਰਾਪਤ ਕਰਕੇ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਵੀ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਯਾਨੀ ਕਿ ਰਾਣੀ ਨੂੰ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਟੌਪਰ ਹੋਣ ਦਾ ਜਿਹੜਾ ਮਾਣ ਹੈ ਉਹ ਪ੍ਰਾਪਤ ਕੀਤਾ ਹੈ। ਇਹ ਵਿਦਿਆਰਥਣ ਸਾਡੇ ਸਕੂਲ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੀਆਂ ਮਾਨਸਾ ਦੇ ਵਿੱਚ 10ਵੀਂ ਜਮਾਤ ਦੀ ਜਿਹੜੀ ਵਿਦਿਆਰਥਣ ਹੈ ਔਰ 6ਵੀਂ ਜਮਾਤ ਤੋਂ ਲੈ ਕੇ ਲਗਾਤਾਰ ਇਸ ਸਕੂਲ ਦੇ ਵਿੱਚ ਪੜ੍ਹ ਰਹੀ ਹੈ ਔਰ ਹਰੇਕ ਜਮਾਤ ਦੇ ਵਿੱਚ, ਹਰੇਕ ਕਲਾਸ ਦੇ ਵਿੱਚ ਜਿਹੜਾ ਇਹਦਾ ਨਤੀਜਾ ਹੈ ਬਿਹਤਰ ਹੈ। ਬਹੁਤ ਵਧੀਆ ਨਤੀਜੇ ਹੈ ਜਿਹੜੇ ਇਸ ਰਾਣੀ ਦੇ ਰਹੇ ਨੇ ਤੇ ਇਸ ਵਾਰੀ ਇਸਨੇ ਹੋਰ ਵੀ ਕਮਾਲ ਕਰਦੇ ਹੋਏ ਪੰਜਾਬ ਸਕੂਲ ਸਿੱਖਿਆ ਬੋਰਡ ਦੀ 10ਵੀਂ ਜਮਾਤ ਦੀ ਮੈਰਿਟ ਲਿਸਟ ਦੇ ਵਿੱਚ ਆਪਣਾ ਨਾਮ ਦਰਜ ਕੀਤਾ ਤੇ ਇਸੇ ਦੇ ਨਾਲ ਹੀ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚੋਂ ਵੀ ਸਾਰੇ ਵਿਦਿਆਰਥੀਆਂ ਤੋਂ ਵੱਧ ਅੰਕ ਲੈ ਕੇ ਟੌਪ ਕੀਤਾ ਹੈ। ਕੁੱਲ 650 ਦੇ ਵਿੱਚੋਂ 632 ਅੰਕ ਹੈ ਜਿਹੜੇ ਇਸ ਵਿਦਿਆਰਥਣ ਨੇ ਪ੍ਰਾਪਤ ਕੀਤੇ ਨੇ। ਇਸ ਤੋਂ ਇਲਾਵਾ ਰਾਣੀ ਵੱਲੋਂ ਵੱਖ-ਵੱਖ ਸਿੱਖਿਆ ਵਿਭਾਗ ਵੱਲੋਂ ਬਲਾਕ ਪੱਧਰ ਤੇ, ਜ਼ਿਲ੍ਹਾ ਪੱਧਰ ਤੇ ਕਰਵਾਏ ਜਾਣ ਵਾਲੇ ਕੁਇਜ਼ ਮੁਕਾਬਲੇ, ਭਾਸ਼ਾ ਵਿਭਾਗ, ਨਹਿਰੂ ਕੇਂਦਰ ਜਾਂ ਹੋਰ ਸੰਸਥਾਵਾਂ ਵੱਲੋਂ ਕਰਵਾਏ ਜਾਂਦੇ ਮੁਕਾਬਲਿਆਂ ਦੇ ਵਿੱਚ ਵੀ ਇਸ ਵਿਦਿਆਰਥਣ ਵੱਲੋਂ ਮੱਲਾਂ ਮਾਰੀਆਂ ਗਈਆਂ ਨੇ ਤੇ ਅੱਜ ਫੇਰ ਇਸ ਵਿਦਿਆਰਥਣ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਮੈਰਿਟ ਦੇ ਵਿੱਚ ਆਪਣਾ ਨਾਮ ਦਰਜ ਕਰਾਉਂਦੇ ਹੋਏ ਜਿੱਥੇ ਆਪਣੇ ਅਧਿਆਪਕਾਂ ਅਤੇ ਮਾਪਿਆਂ ਦਾ ਨਾਮ ਉੱਚਾ ਕੀਤਾ ਹੈ, ਉੱਥੇ ਸਾਡੇ ਮਾਨਸਾ ਜ਼ਿਲ੍ਹੇ ਦਾ ਨਾਮ ਵੀ ਪੂਰੇ ਪੰਜਾਬ ਦੇ ਵਿੱਚ ਰੌਸ਼ਨ ਕੀਤਾ ਹੈ। ਸਾਡੇ ਵੱਲੋਂ ਇਸ ਵਿਦਿਆਰਥਣ ਨੂੰ ਬਹੁਤ ਸਾਰੀਆਂ ਮੁਬਾਰਕਾਂ।